ਉਹ ਤੇਰੇ ਡਰ ਤੋਂ ਨਹੀਂ ਨਿਕਲਦੀ ਤੂੰ ਕਿਹੜਾ ਜੀਣ ਦਿੰਨੀ ਇਹਨੂੰ?
ਕੱਲ ਦੇਖ ਕੇ ਕੀ ਕਹਿਣਾ ਹੁਣ ਮੈਂ ਨਹਾ ਨੂੰ ਕੇ ਆਈ ਆ।
ਉਹ ਤਾਂ ਬਹਿ ਜਾਣੀ ਚੌਂਕੜੀ ਮਾਰ ਕੇ ਉਹਨੇ ਸੌ ਕੰਮ ਕਰਨੇ ਆ ਮੇਰੀ ਮਾਂ ਨੇ। ਰੋਟੀ ਵੀ ਦੇਣੀ ਸਾਨੂੰ ਪੋਚੇ ਮਾਰਨੇ ਤੂੰ ਤੇ ਚੁਗਲੀਆਂ ਹੀ ਕਰਨੀਆਂ ਸਾਰੀਆਂ ਦੀਆਂ।
ਤੇ ਹੁਣ ਕੀ ਕਰਨਾ ਹੁਣ ਰੋਟੀ ਤਾਂ ਖਾਣੀ ਆ।
ਰੋਟੀ ਦੀ ਖਾਣੀ ਆ।
ਰੋਟੀ ਤਾਂ ਖਾਣੀ ਆ।
ਰੋਟੀ ਦਿੰਨੇ ਨਹੀਂ ਤੈਨੂੰ ਅਸੀਂ?
ਮੈਂ ਕਿ ਖਾ ਲਈ ਆ।
ਹਾਂ, ਚੁੱਪ ਕਰਕੇ ਖਾਇਆ ਕਰ ਫਿਰ।
ਤਾਂ ਮੈਂ ਰੌਲਾ ਪਾਇਆ।
ਹਾਂ, ਰੌਲਾ ਪਾਉਣ ਵੀ ਨਹੀਂ ਦੇਣਾ ਆਪਾਂ।
ਓਏ ਬੰਦ ਨਹੀਂ ਬਣੇ ਅੰਦਰ।
ਬਦਮਾਸ਼ੀ ਕੀ ਕਿਹਾ?
ਬੰਦ ਨਹੀਂ ਬਣੇ ਅਜੇ ਸਵੇਰ ਦੀ ਬੜੀ ਅੰਦਰ।
ਬੋਲਿਆ ਚੰਗੀ ਤਰ੍ਹਾਂ ਕਰ ਮੇਰੀ ਮਾਂ ਨਾਲ।
ਹੈਂ?
ਔਰ ਬੰਦ ਨਹੀਂ ਬਣੇ ਬੰਦ ਨਹੀਂ ਕੀ ਮਤਲਬ?
ਏਦਾਂ ਬੋਲਣਾ ਮੈਂ।
ਇਹਦਾ ਇਹਦਾ ਕੀ ਮਤਲਬ ਹੋਇਆ?
ਮੈਨੂੰ ਚੁੱਪ ਨਹੀਂ ਕਰਾ ਸਕਦਾ ਤੂੰ।
ਬੰਦ ਨਹੀਂ ਬਣੇ ਬੰਦ ਨਹੀਂ ਬਣੇ।
ਵੱਡਾ ਬਣੀ ਫਿਰਦਾ ਬਦਮਾਸ਼।
ਆ ਗਈ ਤੇ ਪਤਾ ਜਾਣਾ ਲੱਗ ਫਿਰ ਰਾਮ ਰਾਮ ਸਭੇ ਪਾਈਆਂ ਤੇ ਹੋ ਜਾਣੀ ਫਿਰ।
ਹੂੰ ਆ ਜਾਵੇ ਮੇਰਾ ਹੀ ਗੋਣਾ।
ਪਤਾ ਤਾਂ ਫਿਰ ਫਿਰ ਚੁੱਪ ਕਰ ਜਾਂਦੀ ਹੁੰਦੀ ਆ।
ਮੈਂ ਚੁੱਪ ਕਰਦੀ।
ਆ ਗਏ ਬਦਮਾਸ਼ ਆ ਗਏ ਈ ਓ।
ਆਵੇ ਆ ਗਈ ਆ। ਇਹਦੇ ਬੰਦ ਹੀ ਨਹੀਂ ਆਉਂਦੇ ਖਰੇ ਕੀ ਚੁੱਕੀ ਫਿਰਦੀ ਹੈ
ਕੀ ਗੱਲ ਹੈ ਮੈਂ ਸੁਣੀ ਜਾਨੀ ਆਪਣੇ ਮਨੋਂ ਤੇ ਚੋਰੀ ਚੁਗਲੀਆਂ ਕਰਦੀ ਹੁਣ ਮੈਂ ਸੁਣ ਲਈ ਸਾਰਾ ਕੁਝ ਮੈਂ ਕਿੰਨੀਆਂ ਕੁ ਸੁਣਾ ਕਿੰਨੀਆਂ ਕੁ ਸੁਣਾ ਮੈਂ ਤਾਂ ਹੀ ਮੈਂ ਸਾਹਮਣੇ ਨਹੀਂ ਆਉਂਦੀ।
ਕਰਨਾ ਨਹੀਂ ਕਰਨਾ ਨਹੀਂ ਹੋਰ ਤੇ ਹੋਰ ਤੇਰੇ ਕੋਲ ਕਰਨਾ ਤੂੰ ਕਰਨਾ
ਹਾਂ ਕਰਨਾ ਤੇ ਫਿਰ ਰੋਜ਼ ਕਾਹਦਾ ਹੋਇਆ?
ਕਹਿੰਦੀ ਅੰਦਰ ਬੰਦ ਨਹੀਂ ਬਣਨ ਦੇ।
ਏਦਾਂ ਤਾਂ ਰੋਹ ਪਾਉਣਾ।
ਬੰਦ ਮੈਂ ਕੰਮ ਕਰਨੀ ਬੰਦ ਮੈਂ ਗਹਿਣੇ ਪਾਉਣ ਡਈ
ਮੈਂ ਏਦਾਂ ਹੀ ਪਾਉਣਾ ਰੋਹ ਮੇਰਾ ਰੋਹ ਏਦਾਂ ਹੀ ਚੱਲਣਾ।
ਨਹੀਂ।
ਜੋ ਮਰਜ਼ੀ ਕਰ ਲਓ।
ਅੱਛਾ।
ਆਹੋ।
ਚੱਲ ਕੋਈ ਗੱਲ ਨਹੀਂ ਆ।
ਜਾ ਰੱਖਿਆ ਬਾਹਰ ਅੰਦਰ।
ਇਹ ਇਹ ਕੀ ਕਰਨ ਲੱਗੇ ਤੁਸੀਂ?
ਇਹ ਮੈਂ ਕੁਛ ਕਰਨੇ ਹੁੰਦੇ ਆ ਉਹ ਸ- ਸਮਾਨ ਕੋ ਸੁਕਾਉਣ ਵਾਲਾ ਹੁੰਦਾ ਸਲਾਬੇ ਸਲੂਬੇ ਵਾਲਾ ਕੋਈ ਕੁਛ ਕਰਨ ਲੱਗੀ ਕੋਈ ਨਾ ਕੋਈ ਕੰਮ ਕਰਦੀ ਆ ਤੇ ਬਹੁਤਾ ਬੋਲਣ ਦਾ ਮਤਲਬ ਨਹੀਂ ਕੋਈ।
ਸਕਾਲਾ ਸਕਾਲਾ ਮੈਂ ਏਦਾਂ ਹੀ ਬੋਲਣਾ ਮੈਂ ਏਦਾਂ ਹੀ ਬੋਲਣਾ ਮੈਨੂੰ ਹਟਾ ਨਹੀਂ ਸਕਦਾ ਕੋਈ।
ਜੇ ਬਹਿਣਾ ਮੰਜੇ ਤੇ ਚੁੱਪ ਕਰਕੇ ਬਹਿ ਜਾਓ ਕੀ ਗੱਲ ਕਿਉਂ ਨਹੀਂ ਹਟਾ ਸਕਦਾ ਹਾਂ?
ਮੈਂ ਏਦਾਂ ਹੀ ਬੋਲਣਾ। ਆਹੋ।
ਹਾਂ
ਕੰਮ ਤੇ ਕਰਨ ਦਿਆ ਕਰ ਬੀਬੀ ਉਹਨੂੰ ਕੋਈ।
ਵੇ
ਕੰਮ ਕਰ ਲੈ ਮੇਰਾ ਕੰਮ
ਆਪ ਤੇ ਤੂੰ
ਨਹੀਂ ਕਾਕੇ ਆ
ਮੈਂ ਕਿਹੜੇ ਹੱਥ ਫੜੇ ਇਹਦੇ?
ਆਕੜ ਨਾਲ ਗੱਲ ਨਾ ਕਰਿਆ ਕਰ।
ਆਪਾਂ ਲਿਆ ਦੀ ਦਾਲ ਨੂੰ ਕਿਦਾਂ ਦਾ ਰੌਲਾ ਪਾਉਣ ਦੀ ਤੇ ਮੈਂ ਕਿਹਾ ਚੱਲ ਇਹਨੂੰ ਸੁੱਕਣੇ ਪਾਉਣੀ ਜਰਾ ਤੇ ਫਿਰ ਭੇਵਾਂਗੀ ਹਨਾ।
ਹਾਂ ਅੱਛਾ।
ਹੂੰ ਹੈਂ?
ਪਾਲਾ ਪਾਲਾ ਪਾਲਾ।
ਉਹ ਕੱਪੜੇ ਧੋ ਕੇ ਤੁਹਾਡੇ ਸਾਹਮਣੇ ਕਿੱਦਾਂ ਮੈਂ ਹੁਣ ਧੋ ਕੇ ਗਈ।
ਧੋਣੇ ਨਹੀਂ ਕਹਿੰਦੇ ਇੱਕ ਧੋਣੇ ਹੋਰ ਕਹਿੰਦੇ ਹੋਣੇ ਆ।
ਥੱਲੇ ਮੈਂ ਸਫਾਈ ਕੀਤੀ
ਐਤਕੀ ਨੂੰ ਦੀਵਾਲੀ ਦੇ ਨਾ ਆਤਿਸ਼ਬਾਜ਼ੀ ਤੇ ਬਿਠਾ ਕੇ ਉੱਪਰ ਹੀ ਚਾੜ ਦੇਣਾ।
ਆਹੋ।
ਮੈਨੂੰ?
ਪਟਾਕੇ ਦੇ ਨਾਲ ਹੋਰ।
ਚੱਲ ਚੜਾ ਲਿਓ।
ਆਹੋ ਤੇਰਾ ਕੰਮ ਹੀ ਨਿਬੇੜ ਦੇਣਾ।
ਚੜਾ ਲਿਓ ਮੇਰਾ ਕੰਮ ਨਿਬੇੜ ਦਿਓ। ਦੀਵਾਲੀ ਤੇ ਪਹਿਲੇ ਉਹ ਕੰਮ ਕਰਿਓ ਹਾਂ
ਆਹੋ।
ਨਹੀਂ ਉਹ ਕੰਮ ਤਾਂ ਅਸੀਂ ਨਹੀਂ ਕਰਨਾ। ਕਰਨ ਵਾਲੇ ਕਰਦੇ ਅਸੀਂ ਨਹੀਂ ਕਰਨਾ ਕੋਈ।
ਹੂੰ ਕਰ ਲੋ ਕਰ ਲੋ ਕਰ ਲੋ ਕਰ ਲੋ ਆ ਚਲੋ ਠੀਕ ਆ ਪਾਇਆ ਸਕੋਂ ਪਾਇਆ।
ਦੁਨੀਆ ਤੇ ਇਹ ਕੰਮ ਕਰਦੇ ਆਪਾਂ ਨਹੀਂ ਕਰਦੇ ਹੁੰਦੇ
ਮੈਨੂੰ ਉੱਪਰ ਕਹਿਣ ਦੀ ਕਹਿੰਦੀ ਇਹਦੇ ਬੰਦ ਹੀ ਨਹੀਂ ਬਣਦੇ ਸ- ਅ- ਅੱਧੀ ਦੁਪਹਿਰ ਲਾ ਦਿੰਦੀ ਆ।
ਆਹੋ ਹੋਰ ਕੀ ਆ
ਆ ਦੇਖ ਲੈ ਕਿਦਾਂ ਬੋਲਦੀ ਆ ਉਹ।
ਇਹ ਦੇਖਦੀ ਕਿੱਦਾਂ ਆ ਇਹਦਾ ਖਾ ਲੈਣਾ ਹੁੰਦਾ।
ਖਾਣ ਤਾਂ ਮੈਨੂੰ
ਦੇਖਣਾ ਨਹੀਂ ਏਦਾਂ ਮੇਰੀ ਗੱਲ ਸੁਣ ਲੈ।
ਤੂੰ ਬੋਲਣਾ ਨਹੀਂ ਏਦਾਂ।
ਮੈਂ ਏਦਾਂ ਹੀ ਬੋਲਣਾ ਮੈਂ ਬੋਲਣ ਨਹੀਂ ਹਟਣਾ।
ਕਿਹੜੀ ਗੱਲ ਤੋਂ ਕਿਹੜੀ ਗੱਲ ਤੋਂ?
ਮੈਂ ਏਦਾਂ ਹੀ ਬੋਲਣਾ।
ਹਾਂ ਹੱਕ ਹੈ ਮਤਲਬ ਜੋ ਮਰਜ਼ੀ ਬੋਲੀ ਜਾਓ ਹੱਕ ਆ ਕੇ ਮੈਂ ਵੀ ਸੱਸ ਕੇ ਦੀ ਹੈਗੀ ਹਾਂ
ਮੇਰਾ ਹੱਕ ਆ ਬੋਲਣ ਦਾ। ਆਹੋ ਮੇਰਾ ਹੱਕ ਆ ਬੋਲਣ ਦਾ। ਨਹੀਂ ਮੈਂ ਏਦਾਂ ਬੋਲਣਾ ਜੋ ਮਰਜ਼ੀ ਕਰ ਲੈ
ਅੱਗੇ ਨਾ ਅੱਗੇ ਧੌਣ ਚੁੱਕ ਕੇ ਕਰਦੀ ਉਹ ਕੀ ਆ? ਮੈਂ ਕਿਹਾ ਤੂੰ ਧੌਣ ਹੀ ਨਹੀਂ ਕਰ ਲੈ
ਮੈਂ ਕਦੋਂ ਕਿਹਾ ਉਹ ਉਦੋਂ ਮੈਂ ਹੋਇਆ ਹੈ
ਬਸ ਪਤਾ ਕੀ ਆ ਹੁਣ
ਕਿੱਦਾਂ ਕੀਤਾ ਸੀ?
ਐ ਕੀਤਾ ਬਣ ਗਿਆ। ਮੈਂ ਹੋਰ ਤਾਂ ਗੱਲ ਹੀ ਨਹੀਂ ਮੈਂ
ਹੁਣ ਸਿਆਲ ਆ ਗਿਆ
ਹੈਂ?
ਕੀਤੀ
ਸਿਆਲ ਆ ਗਿਆ ਇਹਨੇ ਬਸ ਸਾਰਾ ਦਿਨ ਨਾ ਮੈਂ ਥੱਲੇ ਹੋਣਾ ਕੰਮ ਲੱਗੀ।
ਹਾਂ।
ਇਹਨੇ ਕੋਠੇ ਤੇ ਆ ਮੈਨੂੰ ਆਹ ਫੜਾ ਜਾ ਫਰੂਟ ਫੜਾ ਜਾ ਆਹ ਟਾਈਮ ਹੋ ਗਿਆ
ਬੜਾ ਇਹਨੇ ਹੁਣ ਪ-
ਉਹ ਫੜਾਉਣਾ ਏਦਾਂ ਹੀ ਫੜਾਉਣਾ ਏਦਾਂ ਹੀ ਫੜਾਉਣਾ।
ਆਹ ਟਾਈਮ ਹੋ ਗਿਆ
ਇਹਨੇ ਪੰਮਣੇ ਬੜੇ ਪੜਾਉਣੇ ਹੁਣ।
ਏਦਾਂ ਫੜਾਉਣਾ ਏਦਾਂ ਹੀ ਫੜਾਉਣਾ
ਹਾਂ ਮੈਂ ਕੋਈ ਵਾਰੀ ਚੜਿਆ ਹੁੰਦਾ ਕੋਠੇ ਤੇ ਵਕਤ ਪਾਇਆ।
ਮੈਨੂੰ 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 ਤੇ ਆਪ ਨਹੀਂ ਚੰਗੀ ਲੱਗਦੀ ਮੈਂ ਕਰਾਂ ਕੀ ਹੁਣ ਸੁਣਨੀ।
ਹਾਂ ਮੈਨੂੰ ਕੱਢ ਦੋ ਬਾਹਰ। ਮੰਮੀ ਨਹੀਂ ਲੱਗਦੀ।
ਵੇਲਾ ਉਹਦਾ ਵੇਖੀ ਸੁਣਦਾ ਤੂੰ ਹੋ ਹੀ ਗਿਆ ਤੂੰ ਤਾਂ ਵੀ ਸੁਣ ਲੈ ਆਈ ਨਹੀਂ ਇਹ ਜਿੱਦ ਚਲਾ ਗਿਆ
ਨਹੀਂ ਛੱਡਿਓ ਕਿਤੇ ਮੈਨੂੰ ਨਹੀਂ ਮੈਂ ਨਹੀਂ ਮੈਨੂੰ ਛੱਡਿਓ ਕਿਤੇ।
ਚਲਾਕ ਚਲਾਕੀਆਂ ਨਾਲ ਭਰੀ ਪਈ ਐ। ਮੈਂ ਉੱਥੇ ਗਈ ਮੈਨੂੰ ਉੱਥੇ ਛੱਡ ਕੇ ਆ ਮੇਰੀ ਸੇਵਾ ਹੁੰਦੀ ਬਿਮਾਰ ਹੋ ਕੇ ਆ ਗਈ ਉੱਥੋਂ।
ਬਿਮਾਰ ਹੋ ਮੈਂ ਤਾਂ ਹੀ ਤਾਂ ਮੈਂ ਉਦੋਂ ਦੀ ਕੋਲ ਨਹੀਂ ਬਹਿੰਦੀ ਵੀ ਵੇਖ ਮੈਨੂੰ
ਮੇਰੇ ਹਿਸਾਬ ਨਾਲ
ਨਹੀਂ
ਸੇਵਾ ਲਾਈ
ਆ ਤਾਂ ਹੀ।
ਨਹੀਂ ਤੂੰ ਕਦੋਂ ਆਈ ਆਈ ਗੱਲ?
ਸੇਵਾ।
ਹੈਂ?
ਮੈਂ ਦਵਾਈ ਲੈਂਦੀ ਤੇ ਮੈਂ ਘਰ ਬੈਠੀ ਆ। ਅੱਛਾ ਮੈਂ ਕਿਤੇ ਜਾਂਦੀ ਨਹੀਂ ਘੁੰਮਣ।
ਜਾ ਜਾਣਾ ਹੀ ਪੈਂਦਾ ਜੇ ਜਾਣਾ ਪੈਂਦਾ ਜਾਣਾ ਹੀ ਪੈਂਦਾ ਜਿੱਥੇ ਜਾਣਾ।
ਜਾਣਾ ਪੈਂਦਾ ਫਿਰ ਤੂੰ
ਆ ਉਮਰ
ਜੇ ਉਹਨਾਂ ਨੇ ਸੱਦਿਆ ਤੇ ਜਾਣਾ ਹੀ ਪੈਣਾ
ਇੱਥੇ ਆਣ ਕੇ ਨਹੀਂ ਕਹਿਣਾ ਬਿਮਾਰ ਆ।
ਆ ਉਮਰ 'ਚ ਤੈਨੂੰ ਕਿਹੜੇ ਘੁੰਮਣੇ ਤੈਨੂੰ ਚੜੇ ਆ
ਮੈਂ ਇੱਧਰ ਘੁੰਮਣਾ ਮੈਂ ਇੱਧਰ ਘੁੰਮਣਾ।
ਮੇਰੀ ਗੱਲ ਸੁਣ ਲੈ।
ਫੇਰ ਤੁਰ ਕੇ ਚੱਲ ਜਾ ਕਰ।
ਇੱਥੇ ਕਾਕੇ ਇੱਥੇ ਮੈਨੂੰ ਪਾਉਣ ਦੇਣਾ ਆ ਗੱਲਾਂ ਜਿੱਦਾਂ ਨਹੀਂ ਕਰਨੀਆਂ।
ਹਾਂ ਕੇ ਪਾਇਆ ਚੁੱਕਣਾ। ਲੈ ਕੇ ਬਹਿ ਗਈ ਹੈ
ਮੇਰੀ ਗੱਲ ਸੁਣ ਲੈ ਜੇ ਜਾਣਾ ਆ ਇੱਥੇ ਆਣ ਕੇ ਮੇਰੇ ਅੱਗੇ ਨਹੀਂ ਮਰੂ ਮਰੂ ਕਰਨਾ ਦਿਨ ਵੀ ਨਹੀਂ ਸੌਣ
ਹਾਂ ਨਾ
ਆ
ਦਿੰਦੀ ਤੇ ਰਾਤ ਵੀ ਨਹੀਂ ਸੌਣ ਦਿੰਦੀ ਸਾਨੂੰ
ਮੈਂ ਏਦਾਂ ਹੀ ਕਰਨਾ ਮੈਂ ਏਦਾਂ ਹੀ ਕਰਨਾ ਤੂੰ ਲਾਲਾ ਜੁਗਲ ਜਿਹੜਾ ਲਾਇਆ
ਇਹ ਉੱਥੇ ਮੈਂ ਵੀ-
ਮੰਗਣਾ ਨਹੀਂ ਮੇਰੇ ਕੋਲ ਕੁਛ ਵੀ।
ਮੈਂ ਏਦਾਂ ਹੀ ਕਰਨਾ।
ਮੈਂ ਵੀ ਦੱਸ ਮੈਂ ਵੀ ਦੱਸਦਾ ਉੱਥੇ ਨਾ ਉੱਥੇ ਚੁੱਪ ਕਰਕੇ ਬੈਠੀ ਹੁੰਦੀ ਕੁਛ ਨਹੀਂ ਕਹਿੰਦੀ ਮੈਨੂੰ ਖੰਘ ਹੁੰਦੀ ਜ਼ਿਲ੍ਹੇ ਘਰ ਪਹੁੰਚੀ ਨਾ ਇੱਥੇ
ਕੱਖ ਵੀ ਨਹੀਂ ਵਕਤ ਮੈਨੂੰ ਪਾ ਦੇਣਾ
ਹੈ ਹੈ ਜੇ ਕਹੀਂ ਹਰਾਮ ਦੇ ਆਖੇ ਲੱਗ ਜਾ।
ਉਹਲੇ ਇਹਨੇ ਰੌਲਾ ਪਾਉਣਾ ਸ਼ੁਰੂ ਕਰਤਾ।
ਇਹਨੂੰ ਆ- ਇਹਨੂੰ ਇਹਨੂੰ ਪਤਾ ਇਹਨੂੰ ਪਤਾ ਹੱਥ
ਚੁਗਲ ਖੋਰਾ ਚੁਗਲ ਖੋਰ ਇਹ ਆ ਗਿਆ ਬਹਿ ਗਿਆ। ਏਦਾਂ ਨਹੀਂ ਕਰਦੀ ਓਦਾਂ ਨਹੀਂ ਕਰਦੀ ਉੱਥੇ ਭੁੱਖੀ ਰਹੀ ਆ।
ਬੇਬੇ ਗੱਲ ਸੁਣ
ਹਾਂ।
ਹੈਂ
ਹਾਂ ਬੇਬੇ ਗੱਲ ਸੁਣ ਲੈ ਭੁੱਖੀ ਨਹੀਂ ਜਿਹੜੀਆਂ ਚੀਜ਼ਾਂ ਬੰਦ ਕੀਤੀਆਂ ਡਾਕਟਰ ਨੇ ਹੈਨਾ ਤੇ ਉਹਨਾਂ ਉਹ ਆਪੇ ਦੱਸ ਦਿੱਤਾ ਮੈਂ ਖਾ ਲਈਆਂ ਅੱਛਾ ਚੁੱਪ
ਆਹੋ ਆਹੋ ਆਹੋ। ਖਾ ਲੀਆਂ
ਨਹੀਂ ਉੱਥੇ ਖਾਧਾ ਕੀ ਹੈ ਰੋਟੀ ਤੇ
ਇੱਕ ਮਿੰਟ ਇੱਕ ਮਿੰਟ
ਸਮੋਸਾ ਕਹਿੰਦੀ
ਅ-
ਆ ਅਰ
ਖਾਦਾ ਗਲਾ
ਰੋਟੀ ਤੇ ਖਾਣੀ ਕੋਈ ਨੀ, ਮੈਨੂੰ ਕਸਮ ਹੈ ਮੈਂ
ਗੁਲਾਬ ਜਾਮਣਾ ਖਾਧੀਆਂ ਉਹ ਖਾਧਾ।
ਆ ਮੈਨੂੰ ਆਪੇ ਦੱਸ।
ਇਹਨੇ ਖਾਧਾ ਇਹ ਨਹੀਂ ਇਹ ਇੱਕ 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 ਟਿੱਕੀ ਖਾਧੀ ਤੇ ਇੱਕ
ਮੈਨੂੰ ਵੀ ਦੱਸਿਆ ਆਣ ਕੇ। ਹੁਣ ਥੋੜਾ ਹੁਣ ਮੈਂਟਲ ਹੋ ਗਈ ਥੋੜੀ ਜਿਹੀ ਦੱਸ ਦਿੰਦੀ ਸੱਚ
ਕਹਿੰਦੀ
ਉਹ ਬਰਫੀ ਦਾ ਪੀਸ ਖਾਧਾ ਬਸ।
ਇਹ ਹੁਣ ਮੈਂਟਲ ਹੋ ਗਈ ਨਾ ਹੁਣ ਦੱਸ ਦਿੰਦੀ
ਕਹਿੰਦੀ ਮੈਂਟਲ ਹੋ ਗਈ ਆ ਹੁਣ ਇਹ ਦਿਮਾਗੋਂ ਆ
ਤਾਂ ਚੱਲ।
ਸੱਚ ਦੱਸ ਕੇ ਮੁੜ ਕੇ ਕਹਿੰਦੀ ਮੈਂ ਨੀ ਦੱਸਿਆ।
ਝੂਠ ਬੋਲ ਆ ਆ ਪਾਉ ਆਉ ਖਾਂ ਖਾਂਦੇ ਸਭ ਕੁਝ ਅੰਦਰ ਵੜ ਵੜ ਕੇ। ਆ ਲੱਡੂਆਂ ਦਾ ਡੱਬਾ ਹੈ, ਮੈਨੂੰ ਕਸਮ ਹੈ ਦੇਖਿਆ ਵੀ ਹੋਵੇ ਕੀ
ਇਹ ਸਾਹਮਣੇ ਖਾਈਦਾ ਤੇ ਉਹ ਉਦੋਂ ਦਾ ਨਾ ਉਤਰਾ ਰੇਸਾ ਹੀ ਨਾ ਨਾ ਅੰਦਰੋਂ ਕੱਢਣ ਦੀ ਤੇ ਡ- ਲ- ਡੱਬਾ ਲੱਡੂਆਂ ਦੇ ਖਸਮਾਂ ਨੂੰ ਪਏ ਅਜੇ ਵੀ ਖਾਓ।
ਮੈਂ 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 ਖਾਂਦੀ ਨਹੀਂ ਮੈਨੂੰ ਮੈਂ ਹੁਣ ਅੱਜ ਪਰੌਂਠੇ ਪਕਾਈਆਂ ਮੈਂ ਖਾਧੀ ਨਹੀਂ ਖਾਣੀ ਮੈਂ।
ਇਹ
ਨਾ ਮੰਗਣੀ ਆਉਣੇ ਜਰਾ ਨੂੰ ਦੇਖੀ ਕਿਆ
ਆਪਣਾ ਪਰਹੇਜ਼ ਰੱਖਣਾ
ਆਹੋ ਆਹੋ।
ਜਰਾ ਕੁ ਡਰਾਮੇ
ਤੁਸੀਂ ਤੁਸੀਂ ਤਾਂ
ਮ
ਆ
ਤੁਸੀਂ ਤਾਂ ਸਭ ਕੁਝ ਚਰੀ ਜਾਂਦੇ ਆ। ਓਏ! ਮੇਰੀ ਬਾਰ ਉਂਗਲ ਨਹੀਂ ਕਰਨੀ
ਹੈਂ ਕਿੰਨਾ ਦੁਖੀ ਕੀਤਾ ਹੈ ਆਣ ਕੇ ਇੱਥੇ ਪਤਾ ਕਿ ਜਾਣ ਦਾ ਕੀ ਗੱਲ ਹੁੰਦੀ ਹੈ ਮੈਂ ਕਿਹਾ ਵੀ ਇੱਥੇ ਭੂਆ ਆ ਜਾਂਦੀਆਂ ਮਿਲ ਜਾਂਦੀਆਂ ਨਹੀਂ ਜਾਣਾ ਤੂੰ ਵੀ ਕਿਹਾ ਸੀ ਨਾ ਹਨਾ ਉਹ ਗੱਲ ਬਿਮਾਰੀ ਤੇ ਉਹ ਆ ਵੀ ਇੱਥੇ ਚੁਗਲੀਆਂ ਜਿਹੜੀਆਂ ਹੁੰਦੀਆਂ ਉੱਚੀ ਉੱਚੀ ਨਹੀਂ ਨਾ ਹੁੰਦੀਆਂ
ਹਾਂ। ਆ ਆ ਆ ਇੱਥੇ ਆ ਜਾ ਕਰਨ। ਚੁਗਲੀਆਂ ਨਹੀਂ ਹੁੰਦੀਆਂ ਉੱਥੇ ਜਾ ਕੇ ਤੇ
ਚੁਗਲੀਆਂ ਤੇ ਤੁਹਾਡੇ ਤੇ ਕਿਹੜਾ ਕਿਹੜਾ ਤੁਹਾਡਾ ਕਲਾਣਾ ਚਾਹੇ ਚੁਗਲੀਆਂ ਕਰਦੀ ਕੌਣ ਹੈ ਇੱਥੇ
ਉੱਥੇ ਲੋਕ ਕੇ ਖੋਲ ਕੇ ਕਰ ਲੈਂਦੀ।
ਇਹ ਇਹ
ਧੀਆਂ
ਮੈਨੂੰ ਕਹ
ਕਰ- ਕਰਦੀ ਤੇਰੀਆਂ ਹੀ ਆ ਮੰਮੀ ਮੈਂ ਤੈਨੂੰ ਦੱਸ ਦਿੰਦਾ।
ਨਾ ਮੈਂ ਦੱਸ ਦਿੱਤਾ ਵਹੁਟੀਆਂ ਨੇ
ਕਰਦੀ ਤੇਰੀਆਂ ਹੀ ਆ ਇਹ।
ਕਰਨੀਆਂ ਮੈਂ ਏਦਾਂ ਹੀ।
ਮੇਰੀ ਮਾਂ ਦੀਆਂ ਚੁਗਲੀਆਂ ਕੀਤੀਆਂ ਨਾ।
ਉਹਦੀਆਂ ਨੂੰਹਾਂ ਨੇ ਮੈਨੂੰ ਦੱਸ ਦਿੱਤਾ ਸਾਰਾ ਕੁਝ ਭੈਣ ਨੇ ਵੀ ਮੈਨੂੰ ਦੱਸਤਾ ਤੇਰੀ ਧੀ ਨੇ ਦੱਸਤਾ ਕਹਿੰਦੀ ਕਹਿੰਦੀ ਇਹਨੂੰ ਨਾ ਹੀ ਘੱਲਿਆ ਕਰੋ ਬਾਈ।
ਹੈਂ ਚੱਲ ਝੂਠ ਸਾਰੀਏ ਝੂਠ ਬੋਲਦੀ ਤੂੰ।
ਉਹ ਭੂਆ ਕਹਿੰਦੀ ਉਹ ਕਹਿੰਦੀ ਇਹਨੂੰ ਲੈ ਜਾਓ ਘਰੇ ਕਹਿੰਦੀ ਕਹਿੰਦੀ ਤੇ ਭੂਆ ਕਹਿੰਦੀ ਇਹਨੇ ਕਹਿੰਦੀ ਕਹਿੰਦੀ ਇਹਨੇ ਤੇ ਮੇਰੀਆਂ ਨੂੰ ਲੜਾ ਦੇਣੀਆਂ।
ਕਹਿੰਦੀ ਉਹਨੇ ਫੋਨ ਕੀਤਾ ਫੋਨ ਕੀਤਾ ਵੀ ਲੈ ਜਾਓ। ਤੰਗ ਆ ਹਾਂ ਉਹ ਤੰਗ ਆਈ
ਚੱਲ ਰਾਮ ਦੇ ਤੇ ਕੁੱਤਿਆ। ਝੂਠ ਬੋਲਦਾ ਤੂੰ ਮੇਰੇ ਸੌ ਮੇਰੇ ਤਾਂ ਸੌ ਭਾ ਭਾ ਭਰ ਕੇ ਉਹ ਦਵਾਈ ਨਹੀਂ
ਸੱਚੀ ਗੱਲ ਆ ਮੈਂ ਕਿਹਾ ਮੈਂ ਕਿਹਾ ਭੈਣ ਇਹ ਇਹ- ਇਹ
ਮੈਨੂੰ ਮੈਨੂੰ ਕੰਨ 'ਚ ਕਿਹਾ ਉਹਨੇ ਮੈਨੂੰ ਕੰਨ 'ਚ ਕਿਹਾ ਤੈਨੂੰ ਨਹੀਂ ਪਤਾ।
ਜਾਂਦੀ ਨਾ ਆ ਕੰਨ ਚ ਕਿਹਾ ਤੈਨੂੰ ਬਹੁਤ ਤੇਰੇ ਕੰਨ ਬਹੁਤ ਤੇਜ਼ ਹੈ
ਮੈਨੂੰ ਕਹਿੰਦੀ ਮੈਨੂੰ ਮੈਨੂੰ ਕਹਿੰਦੀ ਇੱਕ ਸਾਲ ਤੱਕ ਨਾ ਇਹਨੂੰ ਲਿਆਈ ਇਹਨੇ ਕਹਿੰਦੀ ਮੇਰੀਆਂ ਲੜਾ ਦੇਣੀਆਂ ਸੀ ਦੋਨੇ।
ਲੜਾ ਦੇਣੀਆਂ ਉਹ ਉਹ ਭੈਣ ਸਿਆਣੀ ਆਪਣੀ ਨੂੰਹਾਂ ਚ ਰਹਿੰਦੀ ਬੜੀ ਸੋਹਣੀ ਇਹ ਤਾਂ ਇੱਥੇ ਪੁਆੜੇ ਪਾਏ।
ਆਹ ਕਹਿੰਦੀ ਉਹਨਾਂ ਨੂੰ ਕਹੀ ਜਾਂਦੀ ਆ।
ਉੱਥੇ ਵੀ ਪਾ ਦੇਣੇ ਨੇ ਪਵਾੜੇ।
ਤੇਰੇ ਤੇਰੇ ਤਾਂ ਬਹੁਤ ਪੁਆੜੇ ਪਾਏ ਆ ਤੇਰੇ ਬਹੁਤ ਪੁਆੜੇ ਪਾਏ ਆ ਹਨਾ ਤੂੰ
ਕਹਿੰਦੀ
ਮੇਰੀ ਨੂੰਹ
ਬਹੁਤ ਚੰਗੀ ਆ
ਗੁਰਿੰਦਰ ਦੀ ਵਹੁਟੀ ਨੂੰ ਕਹਿੰਦੀ ਕਹਿੰਦੀ ਨਹੀਂ ਤੂੰ ਸਾਰੀ ਦਿਹਾੜੀ ਕੰਮ ਲੱਗੀ ਰਹਿੰਦੀ ਉਹਨੂੰ ਕੀ ਹੋਇਆ?
ਅੱਜ ਤਾਂ ਪੌੜੇ ਦੂਸਰਾ ਨਹੀਂ ਠਾਣੀ ਪੌੜੇ
ਆ ਉਹਨੂੰ
ਓਏ ਝੂਠ ਬੋਲਦਾ ਪਿਆ।
ਮੈਂ ਕਿਹਾ ਸਾਰੀ ਉਮਰ ਦਰਾਣੀ ਜਠਾਣੀ ਸਾਡੀ ਨਹੀਂ ਬਣ ਦਿੱਤੀ
ਚੱਲ ਬਦਮਾਸ਼ਾ ਰਾਮ ਚੱਲ ਰਾਮ ਦਾ ਪਿਓ ਨਾ ਹੋਵੇ ਤਾਂ।
ਰਾਮ ਰਾਮ ਸਭੇ ਬਾਈਆਂ ਦੇ।
ਹੈਂ ਝੂਠ ਬੋਲਦੇ ਮਾਂ ਪੁੱਤ ਝੂਠੀਆਂ ਗੱਲਾਂ ਤੇ ਹੀ ਹੋ ਗਏ ਸਾਰੇ।
ਮਾਤਾ ਜਦੋਂ ਤੇਰੀ ਜਦੋਂ ਤੇਰੀ ਧੀ ਕਹਿ ਦਿੰਦੀ ਹੈ ਵੀ ਮੇਰੀ ਮਾਂ ਨੂੰ ਲੈ ਜਾਓ।
ਮੇਰੀ ਮਾਂ ਨੂੰ ਨਾ ਕਹੋ ਕਹੀਂ।
ਧੀ ਧੀ ਤੈਨੂੰ ਕੀ ਕਵਾਂ? ਤੂੰ ਤਾਂ ਹੋਰ ਹੋਰ ਪੰਗੇ ਲੈਣੀ ਆ।
ਮੈਨੂੰ ਨਹੀਂ ਤੁਹਾਡੀ ਧੀ ਕਹਿੰਦੀ ਮੈਨੂੰ ਲੈ ਜਾਓ ਤਾਂ ਉੱਥੇ ਕੀ?
ਚੱਲ ਦੰਦੀਆਂ ਕੱਢਦੀ ਆ। ਚਲੋ ਕਿ ਧੁੱਪੇ। ਹੈਂ।
ਹੈਂ? ਉਹਨੂੰ ਵਿਚਾਰ ਦਾ ਕਿੰਨੀ ਚੰਗੀ ਵਿਚਾਰੀ ਆਪੇ ਲੱਗੀ ਰਹਿੰਦੀ ਕੰਮ।
ਤੇ ਕਰਨਾ ਨਹੀਂ ਅਸੀਂ ਵੀ ਕਰਦੇ ਰਹੇ ਹਾਂ ਹੁਣ ਨਹੀਂ ਹੁੰਦਾ ਤਾਂ ਵੱਖਰੀ ਗੱਲ ਹੈ ਅਸੀਂ ਵੀ ਕਰਦੇ ਰਹੇ
ਕ- ਆਪ ਆਪਣੇ ਨਾ ਸੁਣਾਇਆ ਕਰ ਇਹਲੇ ਉਹ ਕਰਦੀ ਆ।
ਫਿਰ ਹੁਣ ਕਰਨਾ ਨਹੀਂ ਉਹਨੇ ਕਰਨਾ ਤੇ ਚੱਲ ਕੁੱਤਿਆ।
ਇਹਲੇ ਘਰ ਦੀ ਜੈਲਦਾਰ ਨਹੀਂ ਆ ਉਹ। ਕੁੱਤਾ ਨਾ ਕਹੀਂ ਮੈਨੂੰ।
ਮੈਂ
ਮੈਨੂੰ ਇੰਗਲਿਸ਼ ਡੌਗ ਕਹਿ ਲਿਆ ਕਰ।
ਮੈਂ ਕੁੱਤਾ ਕਿਉਂ ਕਹਿਣਾ?
ਕਹੀਂ ਕੁੱਤਾ ਫੇ।
ਮੈਂ ਕਹਿਣਾ।
ਕਹਿ। ਕਹਿ।
ਕਿਆ ਕੁੱਤਿਆ ਕੁੱਤਿਆ ਕੁੱਤਿਆ।
ਕਿੱਦਾਂ ਕੁੱਤਾ?
ਰਾਤ ਦਾ ਮਰਿਆ ਤੂੰ ਤੂੰ ਸੁੱਤਾ ਨਾ ਰਾਤ ਮੈਂ ਤਾਂ ਹੀ ਤਾਂ ਸੌਂਦੀ ਨੀ ਲਾਗੇ। ਕਿੱਦਾਂ ਤੈਨੂੰ ਦੁਖੀ ਕੀਤਾ ਨੇ ਇੱਕ ਮਿੰਟ ਨੀ ਤੈਨੂੰ ਸੌਣ ਦਿੱਤਾ
ਆ ਮੈਨੂੰ ਬੜਾ ਦੁਖੀ ਕਰਦੀ ਰਾਤ।
ਤੈਨੂੰ ਬਹੁਤ ਦੁਖੀ ਕੀਤਾ ਕੀ ਕੀ ਕਹਿੰਦੇ ਤੈਨੂੰ ਦੁਖੀ ਕੀਤਾ?
ਮ- ਮੈਨੂੰ ਰਾਤ ਮੈਨੂੰ ਮੈਨੂੰ ਰਾਤ ਨਾ ਕਦੀ ਖੋਂ ਖੋਂ ਕਰੀ ਜਾਏ ਕਦੀ ਕੋਹ ਕਰੀ ਜਾਏ।
ਆਹ ਜਿਹੜਾ ਸੁੱਤਾ ਸੀ ਲਾਗੇ ਮੈਂ ਤਾਂ ਤਾਂ ਹੀ ਲਾਂਭੇ ਗਈ
ਹਾਏ ਮੈਂ ਮੈਂ ਕਿਹਾ ਮੈਨੂੰ ਕੋਈ ਚੁੱਪ ਕਰ ਜਾ ਦੋ ਮਿੰਟ ਚੁੱਪ ਕਰ ਜਾ।
ਆਹ ਹਰਾਮ ਦੇ ਤੂੰ ਤਾਂ ਬੋਲਿਆ ਨੀ ਸਾਰੀ ਰਾਤ।
ਤੂੰ ਤਾਂ
ਪਹਿਲਾਂ ਕਦੀ ਉਹ ਸੁਣਦੇ ਤੇ ਕਦੀ ਉਹ ਸੁਣਦੇ ਮੈਂ ਤਾਂ ਬੋਲੀ ਨਹੀਂ ਰਾਤ।
ਮੈਨੂੰ ਪਤਾ ਕਹਿੰਦੀ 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 ਤੇਰੇ ਨਾਲ ਹੀ ਗੱਲਾਂ ਕਰਨੀਆਂ ਉਹ ਤੇ ਲੱਗਦੀ ਉਧਰ ਪੈ ਜਾਂਦੀ ਨਾ ਕਿਸੇ ਨਾਲ ਬੋਲ ਕੇ ਅੱਗੇ ਅੱਗੇ ਪਤਾ ਕਹਿੰਦੀ?
ਤੇ ਪੈਣਾ ਨਹੀਂ ਮੈਂ ਨਹੀਂ ਪੈ ਸਕਦੀ
ਇਹ ਝੂਠ ਬੋਲਦਾ ਸਾਰਾ ਬਹੁਤ ਤੁਸੀਂ ਮਾਂ ਪੁੱਤ ਇੰਨੇ ਝੂਠੇ ਆ ਨਾ ਤੁਹਾਡੇ ਜਿੰਨਾ ਝੂਠ ਨਹੀਂ ਕਿਸੇ ਕੋਲ।
ਝੂਠ ਨਹੀਂ ਸੱਚ ਆ
ਕਹਿੰਦੀ ਕਹਿੰਦੀ ਹੱਥ ਪਤਾ ਕਿੱਦਾਂ ਮਾਰਦੀ? ਐਦਾਂ ਐਦਾਂ ਕਹਿੰਦੀ ਇਹਦੀ ਜ਼ਬਾਨ ਕਦੇ ਫੁੱਟ ਗਈ ਆ।
ਮੈਂ ਮੈਂ ਨਹੀਂ ਇਹਨਾਂ ਨਾਲ ਚੁਗਲੀਆਂ ਕਰ ਸਕਦੀ ਮੈਂ ਹੱਥ ਹੀ ਮਾਰਦੀ ਹੁੰਦੀ ਹਾਂ ਚੁਗਲੀਆਂ ਦਾ ਕੰਮ ਹੁੰਦਾ ਮੈਂ ਨਹੀਂ ਕਰ ਸਕਦੀ ਮੈਂ ਹੱਥ ਮਾਰ ਦੇਣੀ ਹੁੰਦੀ ਹਾਂ ਵੀ ਮੈਂ ਨਹੀਂ ਕਰਨੀ
ਨਹੀਂ ਮੈਂ ਆ ਤੇ ਜੇ ਲੜਨਾ ਹੋਵੇ।
ਜਦੋਂ ਫਿਰ ਲੜਾਈ ਫਿਰ ਲੜਨਾ ਪੈਂਦਾ ਆ ਉਦਾਂ ਨਹੀਂ ਮੈਂ ਚੁਗਲੀਆਂ ਨਹੀਂ ਕਰਦੀ।
ਫੇਰ ਫੇਰ ਕਿੱਦਾਂ ਬੋਲ ਹੁੰਦਾ?
ਮਾਤਾ ਜਿੱਦਾਂ ਤੁਸੀਂ ਬੋਲਣ ਦੇ ਨਾ ਇਦਾਂ ਮੈਂ ਲੜਨਾ ਹੀ ਆ। ਚੁਗਲੀਆਂ ਨਹੀਂ ਮੈਂ ਕਰਦੀ ਨਾ ਸੁਣਦੀ ਤੁਹਾਨੂੰ ਠਰਕ ਹੈ
ਚੁਗਲੀਆਂ ਚੁਗਲੀਆਂ
ਓਏ
ਤੁਸੀਂ ਕਰ ਆਏ ਰੱਜ ਕੇ ਉਹ ਧੀ ਨੇ ਕਹਿ ਤਾ ਲੈ ਜਾਓ ਨਾ ਆਪਾਂ ਲੈਣ ਦੀ ਪੁਆੜਾ ਸਾਡੇ ਲਈ
ਚੁਗਲ ਚੁਗਲੀਆਂ ਤੁਸੀਂ ਕਰਦੇ ਮੈਂ ਨਹੀਂ ਕਰਦੀ ਚੁਗਲੀਆਂ।
ਮੇਰੀ ਮਨਪ੍ਰੀਤ ਡਰਦੀ ਤਾਂ ਹੀ ਨਹੀਂ ਆਉਂਦੀ ਇੱਥੇ।
ਆਉਂਦੀ ਨਹੀਂ ਇੱਥੇ। ਉਹ ਮਹਾਂ ਹੀ ਕਿਤੇ
ਇਹਦੇ ਕਰਕੇ ਇਹਦੇ
ਮੇਰੇ ਕਰਕੇ ਨਹੀਂ ਆਉਂਦੀ ਉਹਨੂੰ ਮੈਂ ਕਹਾਂਗੀ ਨਾ ਵੀ ਮੇਰੇ ਕਰਕੇ ਨਹੀਂ ਆਉਂਦੀ।
ਹੂੰ ਜਿੱਦਣ ਆਉਂਦੀ ਉਦਣ ਬਿਠਾ ਲੈਂਦੀ ਲਾਗੇ।
ਉਹ ਏਦਾਂ ਕਰੋ ਏਦਾਂ ਕਰੋ ਸਾਰਿਆਂ ਨੂੰ ਸਲਾਹ ਕਰਕੇ ਮੈਨੂੰ ਕੱਢੋ ਇੱਥੋਂ। ਬਸ।
ਮੇਰੀ ਆਏ ਆਏ
ਰਾਮ ਦੇ ਦੇ ਤੈਨੂੰ ਤੈਨੂੰ ਤੈਨੂੰ- ਮੈਂ ਕਰ ਦਿੱਤਾ ਨਾ ਤੈਨੂੰ।
ਆਹੇ ਚਲਾਉਂਦੀ ਰਹਿੰਦੀ ਮੈਨੂੰ ਕਰਤਾ ਕਰਤਾ ਕੀ ਕਰਤਾ?
ਹੂੰ ਕਰਨਾ ਨਹੀਂ ਹੋਰ ਆ ਤੇ ਤੂੰ ਕੱਲਾ ਕਰ ਸਕਦਾ ਕੋਈ?
ਰੱਬ ਰੱਬ ਕੁਛ ਨਹੀਂ ਹੈਗਾ।
ਮੂੰਹ ਮੂੰਹ
ਅੱਛਾ।
ਕਿਆ?
ਨਹੀਂ ਬੇਬੇ ਰੱਬ ਹੈ ਨਹੀਂਗਾ ਕੁਛ
ਮੂੰਹ
ਦਫਾ ਹੋ ਜਾ ਕੇ
ਵੀ ਹੈ? ਰੱਬ ਤੋਂ ਉੱਤੇ ਹੋ ਗਈ।
ਮੂੰਹ।
ਤੈਨੂੰ ਹੁਣ ਤੈਨੂੰ ਹੁਣ ਨੋਟਾਂ ਨੇ ਹੁੰਦਾ ਨਾ ਹੁਣ।
ਰੱਬ ਤੋਂ ਉੱਤੇ। ਕਹਿੰਦੀ ਰੱਬ ਤੋਂ ਉੱਤੇ ਹੋ ਗਈ ਤੂੰ।
ਹੈ?
ਆ ਆ ਕਹਿਣ
ਰੱਬ ਤੋਂ ਉੱਤੇ ਹੋ ਗਈ ਵੀ ਮੈਂ ਹੀ ਕੀਤਾ ਸਾਰਾ ਕੁਝ ਮੈਂ ਹੀ ਕਰਦੀ ਮੈਂ ਮੈਂ ਮਰ ਚੱਲੀ।
ਆ ਵੇ ਆ ਆ ਆ
ਅੱਛਾ ਇਹ ਗੱਲ ਹੈ।
ਮੈਂ ਨਹੀਂ ਕਹੀਦੀ ਹੁੰਦੀ।
ਤਾਂ ਹੁਣ ਹੁਣ ਫੇਰ ਮੇਰੇ ਕੋਲ ਫਿਰ ਮੇਰੇ ਸਰਾਣੇ ਖਾਨੇ ਬਹਿ ਆਣ ਕੇ ਹੈ?
ਕਹੀਦਾ ਉਹ ਵਾਹਿਗੁਰੂ ਕਰਨ ਵਾਲਾ। ਉਹ ਵਾਹਿਗੁਰੂ ਕਰਦਾ ਸਾਰਾ ਕੁਝ ਮੈਂ ਮੈਂ ਨਹੀਂ ਕਰੀਦੀ।
ਆ ਵਾਹਿਗੁਰੂ ਲਿਆਓ ਬਹੁ ਕਿਤੇ ਵਾਹਿਗੁਰੂ ਵਾਹਿ ਕਰਦਾ ਵਾਹਿਗੁਰੂ ਹੀ ਕਰਦਾ ਨਾ ਇਹ ਆਪਣੇ ਕੋਈ ਹੀਲਾ ਵਸੀਲਾ ਨੀ, ਵਾਹਿਗੁਰੂ ਆਣ ਕੇ ਕਰਦਾ।
ਕਿਹਦੀ ਰੱਬ
ਵੀ ਲਫ਼ਜ਼ਾਲਾ ਵੀ ਉਹ ਆਪ ਵਰਤਦਾ ਹੈ ਅੱਛਾ।
ਕਹਿੰਦੀ ਕਿ ਮੈਂ ਹੀ ਕੀਤਾ ਸਾਰਾ ਕੁਝ ਇਹ ਇਦਾਂ ਹੀ ਕਹਿੰਦੀ ਮੰਮੀ ਮੈਂ ਤੇ ਇਹਦੇ ਨਾਲ ਮੈਂ ਬੁਲਾਉਣਾ ਹੀ ਛੱਡ ਦੇਣਾ ਇਹਨੂੰ।
ਹੂੰ
ਚੱਲ ਨਾ ਬੁਲਾ ਮੈਨੂੰ ਨੀ ਬੋਲਣ ਦੇ ਕੋਈ ਵੀ ਆ।
ਭਾਰੀ ਕਰ।
ਮੈਂ ਨਹੀਂ ਕਰਦੇ ਦਫਾ ਹੋ ਜਾ।
ਚੱਲ ਜਾ ਇੱਥੋਂ ਮੇਰੇ ਲਾਗੋਂ ਚੂੜਿਆ ਝੂਠਾ ਸਾਰੀ ਖੁਦਾਈ ਦਾ।
ਕਰਨੀ ਕਿ ਨਹੀਂ ਕਰਨੀ? ਮੈਂ ਤੇਰਾ ਕਿੰਨਾ ਸਾਥ ਦਿੰਨਾ।
ਕੀ ਸਾਸ ਸਵਾ ਸਵਾਦ ਨਾ ਮਾਮਲ ਦਾ ਬਣ ਗਿਆ ਹੁਣ ਕੇ ਤੂੰ।
ਸਾਡਾ ਸਾਡਾ ਝੂਠ ਕਦੀ ਲੱਭਿਆ? ਉਹ ਨਹੀਂ ਸਾਡਾ ਝੂਠ ਲੱਭਿਆ ਉਹ ਤੁਹਾਡੀ ਧੀ ਰਾਣੀ ਨੇ ਦੱਸਤਾ ਵੀ ਕਹਿੰਦੀ ਆ ਦੇਖੋ ਹੱਥ ਜੋੜ ਲੈ ਜਾਓ।
ਹੂੰ ਏਦਾਂ ਹੀ ਆ, ਉਹ ਕਹਿ ਨਹੀਂ ਸਕਦੀ ਸਵਾਲ ਨਹੀਂ ਪੈਦਾ ਹੁੰਦਾ ਹੈ
ਦੇਖਿਆ ਆਪਣੀਆਂ ਧੀਆਂ ਤੇ ਕਿੱਦਾਂ ਮੇਰੀ ਮੰਮੀ ਨੂੰ ਧੀ ਨਹੀਂ ਸਮਝ ਸਕਦੀ ਕਦੀ ਵੀ।
ਮੈਂ ਧੀ ਮੈਂ ਕਹਿੰਦੀ ਧੀ ਉਹ
ਆ ਆ
ਕਹਿ ਮੇਰੀ ਮੰਮੀ ਨੂੰ ਧੀ ਕਹਿ।
ਮੰਨੇ ਉਹ ਮੰਨੇ ਤਾਂ ਧੀ ਵੀ ਕਹਾਂ ਤਾਂ ਵੀ ਉਹਦਾ ਉਹ ਹਾਲ ਆ ਹਾਂ।
ਆ ਦੇਖਿਆ ਫੜ ਜਾ।
ਮੈਂ ਪੁੱਛ ਮੈਂ ਹੁਣ ਡਰਦੀ ਪੁੱਛਦੀ ਨਹੀਂ ਕੋਈ ਐ ਨਹੀਂ ਹੋਣਾ
ਕੀ ਕਰਦੀ ਹੁੰਦੀ ਜਿਹੜੇ ਤੂੰ ਪੁੱਛਦੀ ਆ ਕੀ ਕਰਦੀ ਹੁੰਦੀ ਬੀਬੀ?
ਬਸ ਇੰਨਾ ਕੀ ਆ
ਇਹ ਜਿਹੜੇ ਤੂੰ ਬੁਲਾਉਣਾ ਕੁਲਦੀਪ ਕਿੱਦਾਂ ਕੀ ਕਹਿੰਦੀ ਹੁੰਦੀ ਆ? ਕਰੀ ਮਾੜਾ ਜਿਹਾ।
ਕੀ ਕਰਨਾ?
ਕੀ ਕਹਿੰਦੀ ਹੁੰਦੀ ਆ ਜਿਹੜੇ ਕੁਲਦੀਪ ਤੂੰ ਬੁਲਾਉਣੀ ਕੀ ਕਰਦੀ ਆ ਮੰਮੀ?
ਕੋਈ ਵੀ ਨਹੀਂ ਕਰਦੀ ਤੇ ਬਸ।
ਕਿ ਹਾਂ।
ਉਹ ਉਹ ਮੈਂ ਕਿਉਂ ਕਰਦੀ ਹੁੰਦੀ ਦੱਸਾਂ। ਇਹ ਇਹ ਦੱਸਦਾ ਤੇ ਇਹਨੇ ਬਾਜਾਂ ਮਾਰੀ ਕੁਲਦੀਪ ਫੇਰ ਚੁਗਲੀਆਂ ਪਤਾ ਕੀ ਕਰਨੀਆਂ ਨਹੀਂ ਉਹ ਫਲਾਣੇ ਦੇ ਘਰ ਏਦਾਂ ਹੋਈ ਧਮਕਾਣੇ ਤੇ ਏਦਾਂ ਹੋਈ।
ਕਿਹਦੇ ਘਰ ਗਈ ਮੈਂ? ਐਵੇਂ ਇਹ ਮੈਂ ਤੁਸੀਂ ਮਾਂ ਪੁੱਤ ਇੰਨੇ ਝੂਠੇ ਆ ਨਾ ਬਹੁਤ ਝੂਠ ਆ ਤੁਹਾਡੇ ਕੋਲ।
ਘਰ ਘਰੇ ਬੈਠੀ ਆ, ਪਤਾ ਨਹੀਂ ਕਿੱਥੋਂ।
ਚਲੇ ਜਾਓ ਮੇਰੇ ਲਾਗੋਂ ਚੱਲ ਦਫਾ ਹੋ ਜਾ ਮੇਰੇ ਲਾਗੋਂ।
ਮੇਰਾ ਨਾਂ ਨਾ ਵਿੱਚ ਲਿਆ ਕਰ। ਓਏ ਦਫਾ ਹੋ ਨਾ ਕਹੀਂ।
ਹੈਂ? ਮੈਂ ਕਿਹਾ ਚੱਲ ਜਾ ਮੈਂ ਲਾ ਫੂਨੀ ਦੇ ਲਾ ਨਾਸਾ ਬੰਦ ਬਣ ਕੇ।
ਅੱਛਾ ਹੁਣ ਦੂਜੀ ਧੀ ਕੋ ਜਾਣਾ? ਦੂਜੀ ਧੀ ਕੋ ਜਾਣਾ?
ਕਹਿੰਦੀ ਕਹਿੰਦੀ ਦੂਜੀ ਧੀ ਕੋ ਜਾਣਾ ਜਲੰਧਰ।
ਹੈਂ
ਜਲੰਧਰ ਛੱਡ ਆਉਣੀ ਹੁਣ ਦੂਜੀ ਧੀ ਕੋ ਜਾਣਾ
ਜਾਣ ਕੇ ਟੀਚਰਾਂ ਕਰਦੀ ਤੈਨੂੰ ਛੇੜਦੀ ਆ।
ਕੀ ਕਹਿੰਦੀ ਆ?
ਕਹਿੰਦੀ ਕਹਿੰਦੀ ਜਲੰਧਰ ਜਾਣਾ ਸਰਜੀਤ ਕੋ ਜਾਣਾ ਕਹਿੰਦੀ।
ਸਰਜੀਤ ਕੋ ਜਾਣਾ?
ਜਾਣਾ ਤੂੰ ਦੱਸ।
ਉਹਨੇ ਵੀ ਹੱਥ ਜੋੜ ਕੇ ਕਹਿਣਾ ਲੈ ਜਾਓ। ਉਹ ਵੀ ਆਪਣੇ ਘਰ ਬੜ ਨੂੰਹ ਨਾਲ ਰਹਿਣ ਡਈ ਉਹ ਆਪਣੀਆਂ ਸਫਾਈਆਂ ਨਾ
ਨਹੀਂ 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 ਕਹਿੰਦੀ ਮੈਂ ਕਿਹਾ ਨਹੀਂ ਕਹਿੰਦੀਆਂ ਨਹੀਂ ਕਹਿੰਦੀਆਂ ਕੋਈ ਨਹੀਂ ਕਹਿੰਦੀਆਂ
ਉਹ
ਦੇ ਆ ਆ ਤੂੰ ਫੋਨ ਲਾ ਕੇ ਭੂਆ ਨੂੰ ਨੇ ਗੱਲ ਕਰੀ ਕਿਹਾ ਕਰੀ
ਮਾਂ ਮਾਂ ਤਾਂ ਮਾਂ ਹੀ ਹੁੰਦੀ ਆ ਮਾਂ ਤਾਂ ਮਾਂ ਹੀ ਹੁੰਦੀ ਆ ਮਾਂ ਨੂੰ ਕੋਈ ਨਹੀਂ ਕਹਿੰਦਾ
ਅਸਲ 'ਚ ਮਾਵਾਂ ਮਾਵਾਂ ਵੀ ਕਿਸੇ ਤਰ੍ਹਾਂ ਕਈ ਤਰ੍ਹਾਂ ਦੀਆਂ ਹੁੰਦੀਆਂ ਨਾ ਚੰਗੀਆਂ ਹੁੰਦੀਆਂ ਮਾਂ।
ਕਹਿੰਦੀਆਂ ਕਹਿੰਦੀਆਂ ਕਹਿੰਦੀ
ਆ ਮੇਰੇ ਵਰਗੀ ਹੈ ਨਹੀਂ ਕੋਈ ਵੀ। ਕਹਿੰਦੀ ਤੇਰੀ ਮਾਂ ਚੰਗੀ ਹੈ ਜੀ ਤੇਰੀ ਮਾਂ ਚੰਗੀ ਆ ਬੜੀ ਚੰਗੀ ਤੇਰੀ ਮਾਂ।
ਕਹਿੰਦੀ ਉਹ ਕਹਿੰਦੀ ਆ ਮਾਂ ਤੇ ਹੈਗੀ ਪਰ ਅਸੀਂ ਕੀ ਕਰੀਏ?
ਚੁਗਲਖੋਰ ਕੁੜੀ ਜਾਵੇ ਪਹਿਲੇ ਮਾਂ ਪੁੱਤ।
ਨਹੀਂ ਉਹ ਕਹਿੰਦੀ ਮਾਂ ਤੇ ਸਾਡੀ ਹੈਗੀ ਮਾਂ ਹੀ ਹੈ ਹਨਾ। ਹੈਂ?
ਹਾਂ ਹਾਂ।
ਪਰ ਇਹ ਮਾਂ ਜਿਹੜੀ ਚੁਗਲੀਆਂ ਤੇ ਸਾਡੀ ਆਪਾਂ ਨੂੰ ਇਹ ਨਹੀਂ ਚੰਗੀ ਲੱਗਦੀ ਸਾਡੇ ਘਰ 'ਚ ਲੜਾਈ ਪਾਉਂਦੀ ਹੈ।
ਤੇਰੇ ਤੇ ਨਹੀਂ ਪੈਂਦੀ ਲੜਾਈ। ਲੜ ਨੂੰ ਤੇ ਜੱਫੇ ਪਾਉਂਦੇ ਆ ਹੈਂ?
ਬੀਬੀ।
ਉਹ ਮਾਂ ਦੀਆਂ ਵੀ ਪਾਏ ਸੁੱਕਣੀਆਂ।
ਬੀਬੀ ਅੱਜ ਅਸੀਂ ਮੈਸੇਜ ਪੜ੍ਹ ਕੇ ਦਿਖਾਉਣੇ ਲੋਕਾਂ ਨੂੰ ਅੱਜ ਨਾ ਜਿੰਨੇ ਪਿਆਰ ਵਾਲੇ ਮੈਸੇਜ
ਦੱਸ ਦਿੱਤੇ ਸਾਰੇ ਜੀ ਦੱਸ ਦਿੱਤੇ ਆ। ਰੱਜ ਗਈ ਹਾਂ ਮੈਂ ਰੱਜ ਗਈ ਹਾਂ ਰੱਜ ਗਈ ਰੱਜ ਗਈ।
ਕਿੱਦਾਂ ਰੱਜ ਗਈ?
ਬਸ ਮਾਂ ਪੁੱਤ ਨੇ ਰਜਾਤਾ ਮੈਨੂੰ ਐ ਚੰਗੀ ਤਰ੍ਹਾਂ ਹੋਰ।
ਕਿੱਦਾਂ ਰੱਜ ਗਈ ਬੀਬੀ?
ਐ, ਲੋਕਾਂ ਦੀਆਂ ਚੁਗਲੀਆਂ ਕਰ ਕਰਕੇ ਫਲਾਣਾ ਹੋ ਗਿਆ ਢੀਂਗੜਾ ਏਦਾਂ
ਨਹੀਂ ਮੰਮੀ ਮੈਨੂੰ ਆਪਣਾ ਫੋਨ ਦਿਓ ਮੈਂ ਮੈਸੇਜ ਪੜ੍ਹ ਕੇ ਸੁਣਾਉਣੇ ਆ ਮੈਂ ਆਪਣੀ ਬੀਬੀ ਨੂੰ ਮੇਰੀ ਬੀਬੀ ਨੂੰ ਕਿੰਨੇ ਸੋਹਣੇ ਮੈਸੇਜ ਆਏ।
ਹੂੰ। ਮੇਰੀ ਬੀਬੀ ਮੇਰੀ ਬੀਬੀ ਹੁਣ ਤੇਰੀ ਬੀਬੀ ਹੋ ਗਈ।
ਚੱਲ ਪਤਾ ਕੀ ਹੈ ਚੱਲ
ਭੁੱਲ ਗਿਆ ਤੂੰ ਸਭ ਕੁ ਭੁੱਲ ਗਿਆ ਤੂੰ ਸਭ ਕੁ ਭੁੱਲ ਗਿਆ।
ਮੇਰੀ ਗੱਲ ਸੁਣ ਮਾਤਾ
ਹੁਣ ਭੁੱਲ ਗਈ।
ਹੂੰ।
ਅਸੀਂ ਜਿੱਦਾਂ ਦੇ ਮਰਜ਼ੀ ਆ, ਅਸੀਂ ਦੋਵੇਂ ਮਾਂ ਪੁੱਤ ਨਹੀਂ ਚੰਗੇ ਪਰ ਦੁਨੀਆ ਤੇ ਪਿਆਰ ਕਰਦੀ ਉਹਨਾਂ ਦੇ ਤੇ ਗੱਲਾਂ ਸੁਣ ਲੈ ਵਿਚਾਰੇ ਮੈਸੇਜ ਕੀਤੇ ਨੇ
ਤਾਂ ਮੇਰੇ ਨਾਲ ਕੋਈ ਪਿਆਰ ਨਹੀਂ ਕਰਨਾ ਮੇਰਾ ਮਾਰ ਲਿਆ ਮਨ ਖਾ ਤੇ ਪਾਕਿਸਤਾਨ ਨਾਲ ਤੇ ਬੈਰਤਾ ਤੂੰ ਉਹਨਾਂ ਨੂੰ ਸਿਖਾਲਦੀ ਆ ਵੀ ਇਹਨੂੰ ਨਾ ਇਹਨੂੰ ਨਾ
ਉਹੋ ਤੇ ਕਹਿੰਦੀ ਉਹਨਾਂ ਦੇ ਵਿਚਾਰਿਆਂ ਦੇ ਤੇ ਮੈਸੇਜ ਸੁਣ ਲੈ ਆਹੋ
ਇਹਨੂੰ ਇਹਨੂੰ ਭੇਜ ਥੱਲੇ।
ਸਿਖਾਲਦੀ ਆ।
ਉਹਨੂੰ ਮੈਂ ਫੋਨ ਕਰਦੀ ਹੁੰਦੀ ਸਾਰਿਆਂ ਨੂੰ ਮੈਸੇਜ ਵਾਲਿਆਂ ਨੂੰ।
ਉਹਨਾਂ ਨੇ ਕਰਨਾ ਹੀ ਕਰਨਾ ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਮੈਨੂੰ ਮਾੜੀ ਨਹੀਂ ਕਹਿਣਾ।
ਕਰਨਾ ਹੀ ਕਰਨਾ ਬੀਬੀ ਨੂੰ ਨਹੀਂ ਕਹਿਣਾ ਬੀਬੀ ਨਾਲ ਕਰਦੇ ਪਿਆਰ।
ਹਾਂ ਮੈਨੂੰ ਮਾੜਾ ਮੈਨੂੰ ਨਹੀਂ ਮਾੜਾ ਕਹਿਣਾ ਤੂੰ ਉਹਨਾਂ ਉਹਨਾਂ ਨੂੰ ਪਤਾ ਵੀ ਹੈ ਇਹ ਨੂੰਹ ਹੈ ਸੱਸ ਦੀਆਂ ਚੁਗਲੀਆਂ ਕਰਦੀਆਂ ਹੁੰਦੀਆਂ ਨੂੰਹਾਂ
ਬੀਬੀ ਲਵ ਯੂ ਮੇਰੀ ਜਾਨ ਹੈ। ਹਾਂ। ਹਾਂ ਇਦਾਂ ਹੀ ਚੱਲਦਾ ਆ। ਬੀਬੀ ਪਤਾ ਮੈਂ ਤੈਨੂੰ ਕਿੰਨਾ ਪਿਆਰ ਕਰਦਾ ਮੈਂ ਮੈਂ ਹਮੇਸ਼ਾ
ਬਸ ਬਸ ਸਭ ਤੂੰ ਤਾਂ ਬੜਾ ਪਿਆਰ ਕਰ ਦਿੱਤਾ ਕਿ ਤੂੰ ਆਪ ਹੀ ਛੱਡਿਆ ਪਿਆਰ ਦਾ
ਮੈਂ ਹਮੇਸ਼ਾ ਤੇਰੇ ਵੱਲ ਦੀ ਗੱਲ ਕਰਦਾ।
ਤੂੰ ਹੁਣ ਮੇਰੇ ਵੱਲ ਕੀਤੀ ਆ ਆਏ ਦੁਖੀ ਤੇ ਤੋਂ ਦੁਖੀ ਤੇ ਤੋਂ
ਤੇਰੇ ਵੱਲ ਦੀ ਕੀਤੀ ਸੀ ਤੈਨੇ। ਝੱਲੀਏ ਮੈਂ ਤੇ ਝੱਲੀਏ ਮਜ਼ਾਕ ਕਰਦਾ।
ਕਿਆ ਕਰਦਾ ਤੂੰ?
ਚੱਲ ਲਵ ਯੂ ਲਵ ਯੂ ਕਹਿ ਦੇ।
ਹੂੰ
Love you love you
love you love you ਕੀ ਲੱਭਣਾ?
ਮੇਰੀ ਬੀਬੀ ਲਵ you ਕੋਠੇ ਤੋਂ।
ਹਾਂ ਲੱਭ ਗਏ ਕੋਠੇ ਚੜ੍ਹ ਮੈਂ ਜੀਣ ਦਿੰਦੇ ਜੋ ਥੱਲੇ ਹੁੰਦੇ ਥੱਲੇ ਵੀ ਉੱਤੇ ਹੁੰਦਾ ਮੈਨੂੰ ਉੱਤੇ ਵੀ ਚੁਗਲੀਆਂ ਕਿਹਦੇ ਨਾਲ ਚੁਗਲੀਆਂ ਕਰਨੀਆਂ ਤੇ ਕਿਹਦੇ ਨਾਲ ਕਰਨੀਆਂ?
ਬੇਬੀ ਇਹ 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 ਘਰ ਵਿੱਚ ਬਦਮਾਸ਼ੀ ਆ ਤੇਰੀ ਤੂੰ ਖੰਗਣ ਨਹੀਂ ਦਿੰਦੀ ਇਹ ਬਦਮਾਸ਼ੀ ਕਿਸੇ ਕਿਸੇ ਦੀ ਚੱਲਦੀ ਘਰ ਦੇ ਵਿੱਚ।
ਆਹੋ।
ਮੈਂ ਤਾਂ ਕਹਿੰਦਾ ਕਾਲਾ ਟਿੱਕਾ ਤੇ ਲੋਈ ਕਾਲੀ ਲੈ ਕੇ ਫੇਰ ਬੈਠਿਆ ਕਰ ਇੱਥੇ।
ਲੈ ਮੈਂ ਕਾਲੇ ਟਿੱਕੇ ਜਦੋਂ ਲਾਉਣੇ ਮੈਂ ਉਦੋਂ ਵੀ ਲਾਏ ਨਾ ਮੈਂ ਕਾਲੇ ਤਾਂ ਲਾਉ ਟਿੱਕੇ।
ਆਪਾਂ ਆਪਾਂ ਆਪ- ਆਪਾਂ ਕੱਲ ਕਾਲਾ ਟਿੱਕਾ ਇੱਕ ਮੱਥੇ ਤੇ ਲਾਉਣਾ ਤੇਰੇ ਐਦਾਂ ਕਾਲਾ ਸੂਟ ਪਾ ਕੇ ਦੇਖੀ ਨਜ਼ਾਰਾ ਫੇ ਇੱਥੇ
ਉਹ ਗਾ ਜਾ ਕਾਲਾ ਕਿੱਟਾ ਪਾਉਣਾ ਨੇ
ਉਹ ਕਾਲਾ ਟਿੱਕਾ ਲਾਉਣਾ ਬਹੁਤ ਸੁਨੱਖੀ ਕਿਤੇ ਜਿੱਦਾਂ
ਐ-
ਆ ਲੈ ਆ ਤਵਾ ਲੈ ਚੁੱਕ ਕੇ।
ਕਿਤੇ
ਲਾ ਮੇਰਾ ਟਿੱਕਾ ਲਿਆ ਕੇ।
ਟਿੱਕਾ ਟਿੱਕਾ ਲਾਈ ਨਾ ਸੋਹਣਿਆਂ ਨੂੰ
ਪਤਾ ਹੀ ਕਰਨਾ ਕਾ- ਕਾਲਾ ਟਿੱਕਾ ਲਾ ਕੇ ਇੱਥੇ ਪਟਕਾ ਬੰਨ ਕੇ ਐਦਾਂ ਕਾਲਾ ਸੂਟ ਪਾ ਕੇ ਇੱਥੇ ਚੌਂਕੜੀ ਮਾਰ ਕੇ ਬਹਿ ਗਈ।
ਹਾਂ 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 ਬੱਲੇ ਬੱਲੇ ਬੱਲੇ।
ਉਹ ਦੇਖੀ ਸਰਦਾਰੀ। ਮੈਂ ਨਜ਼ਰ ਨਹੀਂ ਲੱਗਣੀ ਨਾਲੇ ਘਰ ਨੂੰ
ਨਜ਼ਰ ਲੱਗਦੀ ਹੈ
ਹਾਂ ਮੈਨੂੰ ਮੈਨੂੰ ਨਹੀਂ ਨਜ਼ਰ ਮੈਨੂੰ ਜਦੋਂ ਲੱਗਣੀਆਂ ਹੀ ਨਜ਼ਰਾਂ ਉਦੋਂ ਲੱਗੀਆਂ ਹੁਣ ਮੈਨੂੰ ਨਜ਼ਰ ਲੱਗ ਜਾਣੀਆਂ।
ਨਜ਼ਰ ਨਹੀਂ ਲੱਗੂਗੀ।
ਨਜ਼ਰ ਲੱਗਦੀ ਸੋਹਣਿਆਂ ਨੂੰ ਕੋਈ ਸੋਹਣਾ ਹੋਵੇ ਤਾਂ ਉਹਨੂੰ ਲੱਗਦੀ ਹੈ, ਸੋਹਣਾ ਨਾ ਬੰਦਾ ਤੇ ਨਜ਼ਰ ਕਿੱਥੋਂ ਲੱਗ ਜੂ
ਮੈਨੂੰ ਨਹੀਂ ਮੈਨੂੰ ਨਹੀਂ ਨਜ਼ਰ ਲੱਗ ਸਕਦੀ ਤੁਹਾਨੂੰ ਨਾ ਲੱਗ ਜਾਏ ਤੁਸੀਂ ਆਪਣਾ ਆਪ ਸਾਂਭੋ।
ਜੇ ਸੋਹਣੀ ਹੁੰਦੀ ਤਾਂ ਤਾਂ ਹੀ ਲੱਗਦੀ ਸੋਹਣੀ ਹੈ ਨਹੀਂ ਨਾ।
ਤੁਹਾਨੂੰ ਨਹੀਂ ਲੱਗ ਜਾਏ ਹਾਂ ਨਾ ਨਾ ਸੋਹਣੀ ਕਿਉਂ ਨਹੀਂ? ਤੂੰ ਆਪਣੇ ਆਪ ਚ ਖੜੇ ਕੀ ਆ ਮੈਂ ਮੈਂ ਤਾਂ ਮੈਂ ਤਾਂ ਇਹ ਗੱਲ ਕਹਿੰਦੀ ਨਹੀਂ।
ਚੱਲ ਬੀਬੀ ਆਪਾਂ ਜ਼ਿਆਦਾ ਨਹੀਂ ਬੈਸਣਾ ਹੱਥ ਮਿਲਾਓ ਠੀਕ ਆ?
ਉਹ ਤੇਰੇ ਨਾਲ ਕੀ ਹੱਥ ਬਾਈ ਝੂਠਿਆ ਸਾਰੀ ਖੁਦਾਈ ਦਿਆ।
ਮਤਲਬ ਮੇਰੇ ਨਾਲ ਕੋਈ ਯਾਰੀ ਨਹੀਂ।
ਨਾ ਜਾਰੀ ਕੋਈ ਮੈਂ ਜਾਰੀ ਜੂਰੀ ਰੱਖਣੀ ਕਿਸੇ ਨਾਲ।
ਖਦਾਈ ਖਦਾਈ ਕੀ ਹੁੰਦੀ ਹੈ ਖਦਾਈ ਕੀ ਹੁੰਦੀ ਹੈ ਖਦਾਈ ਕੀ ਹੁੰਦੀ ਬੇਬੇ?
ਹੈ? ਖਦਾਈ ਮਤਲਬ ਸਾਰਾ
ਨਾ ਉਹਦੇ ਕੋਲ ਪੁੱਛਣਾ ਹੀ।
ਆਹ ਦੇਖੀ ਕਹਿੰਦੀ ਖਦਾਈ ਕੀ ਹੁੰਦੀ ਆ?
ਪਤਾ ਹੀ ਨਹੀਂ ਕੱਖ ਵੀ ਉਹਦਾ ਕਹਿ ਦੇਣਾ
ਕੀ?
ਖਦਾਈ ਕਹਿੰਦੀ ਤੂੰ ਕਹਿੰਦਾ ਖਦਾਈ ਦਾ ਝੂਠਾ ਖਦਾਈ ਕੀ ਹੁੰਦੀ?
ਖਦਾਈ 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 ਇਹੋ ਖਦਾਈ ਤੇ ਇਹ ਝੂਠ ਬੋਲਦੀ ਹੋਰ ਕੀ?
ਸਾਰੀ ਮਤਲਬ ਜਾਂ ਜਮਾਨੇ ਦਾ ਝੂਠ ਬੋਲਦਾ।
ਜ਼ਮਾਨੇ ਦਾ ਝੂਠ।
ਮੇਰੀ ਮੰਮੀ ਤੇ ਮੈਂ ਬੋਲਦੇ ਆ।
ਹੋਰ ਕੀ ਆ?
ਮਤਲਬ ਤੁਸੀਂ ਸੱਚੇ ਹੋ?
ਮੈਂ ਸੱਚੀ ਮੈਂ ਨੀ ਮੈਂ ਨੀ ਝੂਠ ਬੋਲਦੀ।
ਆਲਾਂ ਦੇ ਮੇਰੀ ਮਨਪ੍ਰੀਤ ਨੂੰ।
ਆ ਲੈਂਦੇ ਉਹ ਮਨਪ੍ਰੀਤ ਮਨਪ੍ਰੀਤ ਮੇਰੇ ਤੇ ਲੱਗੀ ਉਹ ਢੇਡੀ
ਮੈਂ ਆਪਣੀ ਮਨ ਮੈਂ ਆਪਣੀ ਮਨਪ੍ਰੀਤ ਨੂੰ
ਮੈਂ ਕਿਹਾ
ਨਾ ਮੇਰੇ ਢੇਡੀ ਲੱਗੀ ਉੱਤੇ।
ਆਪਣੀ ਮਨਪ੍ਰੀਤ ਨੂੰ ਮੈਂ ਲਿਆਉਣਾ ਵਾ ਮੇਰਾ ਦਿਲ ਨਹੀਂ ਲੱਗਣ ਦਿਆ ਕੱਲ ਦਾ ਆਪਣੀ ਵਾਈਫ ਬਿਨਾਂ।
ਆ ਬੰਦਾ ਆ ਸ਼ਿਕੰਜਾ ਆ ਸ਼ਿਕੰਜਾ ਲਿਆ ਕੇ ਦਿੱਤਾ ਸੀ ਤੇ ਆ ਤੁਰਨਾ ਨਹੀਂ ਮੈਂ ਇਹਦੇ ਨਾਲ ਮੈਂ ਕਹਿੰਦੀ ਮੈਂ ਡਿੱਗਣਾ ਜੇ ਡੰਡੇ ਨਾਲ ਡਿੱਗ ਜਾਣਾ ਕਈ ਵਾਰ ਉੱਥੇ ਐ
ਨਹੀਂ ਉਹ ਤਾਂ ਠੀਕ ਆ।
ਦੇ ਲਾ ਉਹ ਆਹ ਸ਼ਿਕੰਜੇ ਲੈ ਕੇ ਦਿੱਤੇ ਕਈ ਕੋ ਲੈ ਕੇ ਦਿੱਤੇ ਇਹ ਤੁਰਨ ਜੋਗੀ ਹੋ ਜੇ।
ਨਾ
ਤੇ ਹੁਣ ਜੇ ਤੁਰਨ ਜੋਗੀ ਹੋਈ ਤਾਂ ਸਾਡੇ ਸਿਰ ਤੇ ਚੜਦੀ ਆ
ਆਹ ਮੰਮੀ ਇਹਨੂੰ ਲੋੜ ਹੈ ਮੈਂ ਕਿਹਾ ਸ਼ਿਕੰਜੇ ਨਾਲ ਡਿੱਗਦਾ ਨਹੀਂ ਬੰਦਾ
ਹਾਂ ਬੜੀ ਤੁਰਦੀ ਆ ਹੁਣ ਤਾਂ ਮੈਂ ਕਹਿੰਦੀ ਮੈਂ
ਹਾਂ
ਨਾਲ ਹੀ ਕਹਿੰਦੀ ਮੈਂ ਕਹਿੰਦੀ ਮੈਂ ਤੇ ਮੈਂ ਨਹੀਂ ਪੜ ਸਕਦੀ ਮੇਰੇ ਟੋਰ 'ਚ ਫਰਕ ਪੈਂਦਾ ਹੈ।
ਮੈਂ ਨੱਚਣ ਜਾਂਦੀ ਆ।
ਆ ਟੌਰ ਤੇ ਇਹਦੀ ਚ ਬੜਾ ਫਰਕ ਪੈਂਦਾ ਉਹ ਇਹ ਤੇ ਖੁੰਡੀ ਨਾ ਫੜੇ ਤੇ ਪਤਾ ਨਹੀਂ ਖੁੰਡੀ ਕਿੱਦਾਂ ਫੜਨ ਲੱਪੀ ਆ।
ਟੌਰ ਬੜਾ ਟੌਰ ਚੱਲ ਗਿਆ ਕਰ ਟੌਰ ਟੌਰ ਜਿਹੜੀ ਮੇਰੇ ਟੌਰ ਬਣਾਈ ਟੌਰ ਤੂੰ ਬਣਾਉਣੀ ਮੇਰੀ?
ਮੈਂ ਹੀ ਬਣਾਉਣਾ।
ਆਹ ਟੌਰ ਬਣਾਉਣੀ ਬੜੀ।
ਕਿੰਨੀ ਟੌਰ ਬਣਾਈ ਤੇਰੀ ਦੁਨੀਆ ਤੇ?
ਨਾ ਮੈਂ ਤੇਰੀ ਨਹੀਂ ਬਣਾਈ।
ਲੋਕੀ ਸਲਾਮਾਂ ਕਰ ਬਣਾ ਦਿੱਤੀ ਆ। ਚੱਲ ਪਿਆਰ ਕਰੀਏ ਫਿਰ ਆਪਾਂ ਹੁਣ। ਬਹੁਤ ਹੋ ਗਿਆ। ਬਹੁਤ ਇੰਨਾ ਗੁੱਸਾ ਨਹੀਂ ਕਰਨਾ ਮੇਰੀ ਜਾਨ ਨੇ। ਬੀਬੀ ਆਪਾਂ ਬਹੁਤ ਇੱਕ ਦੂਜੇ ਨੂੰ ਪਿਆਰ ਕਰਦੇ ਆ ਆਪਾਂ ਤੇ ਸਿਰਫ ਮਜ਼ਾਕ ਲੱਗੇ ਰਹਿੰਦੇ ਤੇਰੇ ਨਾਲ।
ਮਜ਼ਾਕ ਮੈਨੂੰ ਪਤਾ।
ਪਰ ਗੱਲ ਇਹ ਆ ਭਈ ਉਦਾਂ ਹੈ ਤੇ ਤੂੰ ਚਲੋ ਜਿੱਦਾਂ ਦੀ ਵੀ ਆ ਹਾਂ ਪਰ ਹੈ ਤੇ ਮੇਰੀ ਜਾਨ ਆ ਨਾ।
ਹਾਂ। ਆਹੋ ਹਾਂ ਹਾਂ ਜਾਨ ਜਾਨ ਮੇਰੀ ਕੱਢਦੀ ਆ।
ਹਾਏ ਹਾਏ ਪਾਰੀ ਕਰ।
ਪਾਰੀ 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 ਪਾਰੀ।
ਸਾਰੇ ਰਾਮ ਰਾਮ ਸੱਬੇ ਬਾਈਆਂ ਤੇ।
ਜਾ ਦਫਾ ਹੋ ਜਾ।
ਭਾਰੀ ਘੜੀ ਦੇ ਵਿੱਚ ਭਾਰਾ ਭਾਰਾ।
ਬੀਬੀ ਆਪਾਂ ਨੂੰ ਨਾ ਚੱਲ ਮੈਸੇਜ ਆਪਾਂ ਕੱਲ ਪੜ੍ਹ ਕੇ ਸੁਣਾਵਾਂਗੇ ਕਿਉਂਕਿ ਅੱਜ ਨੈਟ ਨਹੀਂ ਚੱਲਦਾ ਪਿਆ ਠੀਕ ਆ?
ਹਾਂ। ਅੱਛਾ ਅੱਛਾ। ਹੁਣ ਅਡਾਲੀ ਮਾਰਨੀ ਹੋਣੀ ਕਿਤੇ ਹੁਣ?
ਸੋ ਅੱਜ ਆਪਾਂ ਇਹ ਨਹੀਂ ਮੈਂ ਕਿਤੇ ਨਹੀਂ ਜਾਣਾ ਮੈਂ ਆਪਣੀ
ਨਾ ਤੂੰ ਤਾਂ ਜਾਂਦਾ ਨਹੀਂ ਉਹ ਤੂੰ ਮਾੜਾ ਜਿਹਾ ਚੱਲ ਦੱਸ ਕੇ ਜਾਂਦਾ ਆਰਾਮ ਨਾਲ ਤੇਰੀ ਸਾਰੀ ਦਿਹਾੜੀ ਨਿਕਲ ਜਾਂਦੀ ਉਹਦੇ।
ਨਹੀਂ ਉਹ ਹੋ ਜਾਂਦਾ ਆ ਫੋਨ 'ਚ ਮੈਸੇਜ ਪੜ੍ਹ ਹੋ ਜਾਂਦੇ ਆ ਆ ਜਾਂਦੇ ਹਾਂ।
ਚੱਲ ਪਿਆ ਮੈਂ ਨੈਟ ਚੱਲ ਪਿਆ? ਨਹੀਂ ਅੱਜ ਮੈਂ ਕਿਤੇ ਨਹੀਂ ਜਾਣਾ ਬੀਬੀ ਤੇਰੇ ਨਾਲ ਵਾਅਦਾ ਕਹਿ ਤੈਨੂੰ ਕਹਿ ਤੈਨੂੰ ਨਹੀਂ ਜਾਣਾ।
ਗਾ ਦੇਖਾਂਗੇ।
ਅੱਜ ਮੈਂ ਕਿਤੇ ਨਹੀਂ ਜਾਣਾ ਆਪਣੀ ਬੀਬੀ ਕੋਲੋਂ।
ਜਿੱਥੇ ਮਰਜ਼ੀ ਜਾਓ ਭਰਾ ਮੈਂ ਤੁਹਾਨੂੰ ਕਿਹੜਾ ਬੰਦ ਕੀਤਾ।
ਤੇ ਅੱਜ ਲਾਈਕ ਤੇ ਕਮੈਂਟ ਨਾ ਤੁਹਾਡੇ ਐਦਾਂ ਆਉਣੇ ਚਾਹੀਦੇ ਨਾ ਪਾਣੀ ਵਾਂਗੂ। ਕਹਦੇ ਬੀਬੀ ਕਹਿ ਲਾਈਕ ਕਮੈਂਟ ਕਰੋ।
ਹਾਂ ਹਾਂ। ਲੈ ਇੱਕ ਮਿੰਟ ਕਰੋ।
ਹਾਂ ਸਭ ਪਲੀਜ਼ ਸਬਸਕ੍ਰਾਈਬ ਪਲੀਜ਼ ਹਾਂ ਸਤਿ ਸ੍ਰੀ ਅਕਾਲ ਕਰੋ ਕਰੋ ਠੀਕ ਆ?
ਸਤਿ ਸ੍ਰੀ ਅਕਾਲ।
ਆ ਬੀਬੀ ਦੀ ਗੱਲ ਸਮਝਿਆ ਕਰੋ ਪਲੀਜ਼ ਸਬਸਕ੍ਰਾਈਬ ਕਰੋ।
ਹਾਂ ਠੀਕ ਹੈ। ਹਾਂ ਸਤਿ ਸ੍ਰੀ ਅਕਾਲ ਜੀ ਸਰ।
ਸ-
ਮੈਨੂੰ ਨਹੀਂ ਉਹ ਕੋਈ ਪੁਲਿਸ ਲੂਸ ਕਰੀ ਹਾਂ। ਚਾ ਪੁੱਠੀਆਂ ਗੱਲਾਂ ਦੱਸਦਾ ਮੈਨੂੰ ਨੀ। ਮੈਂ ਮੈਂ ਅੰਗਰੇਜ਼ੀ ਪੜ੍ਹੀ ਆ। ਹੈਂ?
ਚਲੋ ਬਾਏ ਜੀ ਮਿਲਾਂਗੇ ਨਵੇਂ ਵਲੌਗ ਦੇ ਵਿੱਚ।
ਯਾ ਬਾਏ ਬਾਏ ਜੀ ਬਾਏ ਬਾਏ ਜੀ।
ਸੋ ਉੱਦਾਂ ਤੇ ਮੈਂ ਕੰਟੀਨਿਊ ਰੱਖਣਾ ਸੀ ਵਲੌਗ ਤੇ ਦੇਖਦੇ ਆ ਨਹੀਂ ਤੇ ਫਿਰ ਇੱਥੇ ਸਮਾਪਤੀ ਕਰਾਂਗੇ। ਕੱਲ ਤੋਂ ਫਿਰ ਮਨਪ੍ਰੀਤ ਨੂੰ ਵਿੱਚ ਲਵਾਂ ਕਰਾਂਗੇ ਤੇ ਅੱਜ ਲਈ ਬੀਬੀ ਵਿੱਚ ਅੱਜ ਆਪਾਂ ਇੰਨੇ ਕੁ ਵਲੌਗ ਦੀ ਕ- ਸਮਾਪਤੀ ਕਰਾਂਗੇ ਕਿਉਂਕਿ ਨੈਟ ਚੱਲ ਰਿਹਾ ਸਲੋ ਫਿਰ ਅਪਲੋਡ ਨਹੀਂ ਹੋਣਾ।
ਆਹੋ।
ਸੋ ਇੰਨਾ ਕੁ ਵਲੌਗ ਪ੍ਰਵਾਨ ਕਰਿਓ। ਸੋ ਆਪਸ ਵਿੱਚ ਲੱਗੇ ਰਹਿੰਦੇ ਆ।
ਵਾਹਿਗੁਰੂ।
ਸਿਆਲਾਂ ਦੇ ਦਿਨ ਆ ਗਏ ਆ।
ਸਾਡੀ ਸਾਡੀ ਸੱਚੀ ਲੜਾਈ ਹੈ ਨਹੀਂ ਸਾਡੀ ਮਜ਼ਾਕ ਦੀ ਲੜਾਈ ਹੈ।
ਸਾਡੀ ਹਾਂ, ਸਾਡੀ ਮਜ਼ਾਕ ਦੀ ਲੜਾਈ ਹੈ ਜੀ।
ਹਾਂ।
ਤੇ ਕਿਸੇ ਵੇਲੇ ਸੱਚੀ ਵੀ ਹੋ ਜਾਂਦੀ ਏਡੀ ਵੀ ਕੋਈ ਗੱਲ ਨਹੀਂ।
ਸੱਚੀ ਨਹੀਂ ਅਸੀਂ ਸੱਚੀ ਨਹੀਂ ਕਰਦੇ।
ਹਾਂ ਬੀਬੀ ਬਾਏ ਬਾਏ ਕਰਦੇ।
ਬਾਏ ਬਾਏ ਜੀ ਬਾਏ ਬਾਏ।
ਲਵ you ਕਰਦੇ।
ਲਵ you ਜੀ ਲੱਭੋ ਜਾਓ ਤਾਂ ਲੱਭ ਜੂਗਾ ਲੱਭ ਜੂ।
ਹਾਂ ਸੋ ਚੜ੍ਹਦੀ ਕਲਾ ਚ ਰਹੋ ਜਿੰਨੇ ਆਪਾਂ ਨੂੰ ਵੇਖਦੇ ਆ ਤੇ ਮਿਲਾਂਗੇ ਨਵੇਂ ਵਲੌਗ ਦੇ ਵਿੱਚ।
ਚੜ੍ਹਦੀ ਕਲਾ ਚਲੋ ਮਹਾਰਾਜ ਤੰਦ ਤੰਦਰੁਸਤ।
ਸੋ ਸਤਿ ਸ਼੍ਰੀ ਅਕਾਲ। ਓਕੇ।